ਸਭ ਤੋਂ ਵੱਡਾ ਸਤਿਗੁਰ ਨਾਨਕ ਜਨਕਲ ਰੱਖੀ ਮਿਹਣੀ ਪਹਿਲਾਂ ਤੇ ਸਮੁੱਚੇ ਸੰਸਾਰ ਨੂੰ ਗੁਰੂ ਨਾਨਕ ਨਾਮਲੇ ਵਾਸਿ ਸੰਕਤਾ ਤੇ ਖਾਲਸਾ ਪੰਥ ਨੂੰ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰਨ ਸਮੁੱਚੇ ਸੰਸਾਰ ਦੇ ਵਿੱਚ ਅਮਨ ਆਮਾਨ ਹੋਵੇ ਤੇ ਅਸੀਂ ਬਹੁਤ ਭਾਈਚਾਰੇ ਅਤੇ ਇਤਿਫਾਕ ਦੇ ਨਾਲ ਸਮੁੱਚੇ ਸੰਸਾਰ ਦੇ ਵਿੱਚ ਰਹੀਏ ਅੱਜ ਦਾ ਜਿਹੜਾ ਇਹ ਵਿਸ਼ੇਸ਼ ਜਥਾਵਾਜੋ ਪ੍ਰੋਟੋਕਾਲ ਤੇ ਸਾਡੇ ਜਥੇ ਆ ਉਦੇ ਤਹਿਤ ਪੰਥ ਦੀ ਨੁਮੈਂਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਹਰਮੰਦਰ ਸਾਹਿਬ ਦੇ ਨੇੜੇ ਜੋ ਤੇਜਾ ਸਿੰਘ ਸਮੁੰਦਰੀ ਹਾਲ ਆ ਮੁੱਖ ਦਫ਼ਤਰ ਉੱਥੇ ਤੋਂ ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ ਲਈ ਰਵਾਨਾ ਹੋਣ ਲੱਗਾ ਹਰ ਸਿੱਖ ਦੀ ਅਰਦਾਸ ਹੁੰਦੀ ਆ ਜਿਨ੍ਹਾਂ ਗੁਰਦੁਆਰਿਆਂ ਗੁਰਧਾਮਾਂ ਤੋਂ ਪੰਥ ਨੂੰ ਮਿਛੋੜਿਆ ਗਿਆ ਖੁੱਲੇ ਦਰਸ਼ਨ ਤੇ ਧਾਰ ਤੇ ਸੇਵਾ ਸੰਭਾਲ ਦਾ ਦਾਤ ਖਾਲਸਾ ਜੀ ਨੂੰ ਬਖਸ਼ੋ ਮੈਂ ਸਮਝਦਾ ਵੀ ਅੱਜ ਜਿੰਨੇ ਵੀ ਸਾਡੇ ਪ੍ਰਾਣੀ ਇਥੋਂ ਚੱਲੇ ਆ ਗੁਰਸਿੱਖ ਸੰਗਤਾਂ ਚੱਲੀਆਂ ਇਹਨਾਂ ਉੱਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਹੁਤ ਕਿਰਪਾ ਵਾ ਗੁਰੂ ਨਾਨਕ ਪਾਤਸ਼ਾਹ ਨੇ ਆਪ ਇਹਨਾਂ ਨੂੰ ਆਵਾਜ਼ ਮਾਰੀ ਆ ਕਿ ਇਹ ਉਸ ਮੁਬਾਰਕ ਧਰਤੀ ਦੇ ਦਰਸ਼ਨ ਕਰਨ ਚੱਲੇ ਜਿੱਥੇ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਅਸੀਂ ਇਹ ਚਾਹੁੰਦੇ ਆ ਕਿ ਇਹ ਜੋ ਸਾਡੇ ਪ੍ਰੋਟੋਕਾਲ ਦੇ ਜਥੇ ਜਿਵੇਂ ਇਸ ਵਾਰੀ ਚੱਲਿਆ ਜਿੰਨੇ ਵੀ ਸਾਡੇ ਦਿੱਥੇ ਆ ਇਹ ਇਸੇ ਤਰ੍ਹਾਂ ਜਾਣ ਤਾਂ ਕਿ ਸੰਗਤਾਂ ਆਪਣੇ ਗੁਰਦੁਆਰਿਆਂ ਦੇ ਖੁੱਲੇ ਦਰਸ਼ਨ ਦੇ ਆਦਾਰ ਕਰ ਸਕਣ ਪਿਛਲੇ ਲੰਬੇ ਸਮੇਂ ਤੋਂ ਸਾਡਾ ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਖੁੱਲਾ ਉਹ ਕੱਲਾ ਲਾਂਘਾ ਨਹੀਂ ਉਹ ਦਿਲਾਂ ਦੀ ਸਾਂਝ ਵੀ ਆ ਅਸੀਂ ਗੁਰੂ ਨਾਨਕ ਪਾਤਸ਼ਾਹਗੇ ਵੀ ਅਰਦਾਸ ਕਰਦੇ ਆ ਗੁਰੂ ਰਾਮਦਾਸ ਪਾਤਸ਼ਾਹ ਦੀ ਅੱਗੇ ਕਰਦੇ ਆ ਪਾਤਸ਼ਾਹ ਜੀ ਕਿਰਪਾ ਕਰੋ ਇਹ ਲਾਂਘਾ ਕਰਤਾਰਪੁਰ ਸਾਹਿਬ ਦਾ ਇਹ ਵੀ ਜਲਦੀ ਖੁੱਲੇ ਤਾਂ ਕਿ ਸੰਗਤਾਂ ਕਰਤਾਰਪੁਰ ਸਾਹਿਬ ਵੀ ਗੁਰੂ ਨਾਨਕ ਸਾਹਿਬ ਦੀ ਮubarakt ਧਰਤੀ ਦੇ ਦਰਦਾਰ ਕਰਨ ਬਾਕੀ ਮੈਂ ਇਥੋਂ ਪਹਿਲਾਂ ਵੀ ਫੇਰ ਅਰਦਾਸ ਕਰਦਾ ਗੁਰੂ ਨਾਨਕ ਪਾਤਸ਼ਾਹ ਕਿਰਪਾ ਰੱਖਣ ਸਮੂਚਾ ਪੰਥ ਚੜ੍ਹਦੀ ਕਲਾ ਦੇ ਵਿੱਚ ਰਵੇ ਹਾਤੇ ਪੰਥ ਦੇ ਵਿੱਚ ਏਕਤਾ ਤੇ ਇਤفاق ਹਮੇਸ਼ਾ ਬਣਿਆ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ